ਅੱਜ ਕੱਲ੍ਹ ਦੀਆਂ ਨਾਰੀਆਂ ਵੇਖੋ, ਬਹੁਤਾ ਹੀ ਅਭਿਮਾਨ ਕਰਦੀਆਂ। ਅੱਜ ਕੱਲ੍ਹ ਦੀਆਂ ਨਾਰੀਆਂ ਵੇਖੋ, ਬਹੁਤਾ ਹੀ ਅਭਿਮਾਨ ਕਰਦੀਆਂ। ਸੇਵਾ ਭਾਵ ਇਹਨਾਂ ਵਿੱਚ ਹੈ ਨਹੀਂ ਤੇ ਸੇਵਾ ਦਾ ਪਰ ਵਖਿਆਨ ਕਰਦੀਆਂ। ਅੱਜ ਕੱਲ੍ਹ ਦੀਆਂ ਨਾਰੀਆਂ ਵੇਖੋ, ਬਹੁਤਾ ਹੀ ਅਭਿਮਾਨ ਕਰਦੀਆਂ। ਸੇਵਾ ਭਾਵ ਇਹਨਾਂ ਵਿੱਚ ਹੈ ਨਹੀਂ ਤੇ ਸੇਵਾ ਦਾ ਪਰ ਵਖਿਆਨ ਕਰਦੀਆਂ। ਮੜੀ ਮਸਾਨੀ ਰਗੜਨ ਮੱਥੇ, ਮੜੀ ਮਸਾਨੀ ਰਗੜਨ ਮੱਥੇ ਤੇ ਕੀ ਕੀ ਕੰਮ ਮਹਾਨ ਕਰਦੀਆਂ। ਫੋਨਾਂ ਤੋਂ ਨਹੀਂ ਵਿਹਲ ਇਹਨਾਂ ਨੂੰ, ਫੋਨਾਂ ਤੋਂ ਨਹੀਂ ਵਿਹਲ ਇਹਨਾਂ ਨੂੰ ਤੇ ਗੱਲ ਗੱਲ ਤੇ ਘਮਾਸਾਨ ਕਰਦੀਆਂ। ਪਤੀ ਨੂੰ ਪਰਮੇਸ਼ਵਰ ਨਾ ਮੰਨਣ, ਪਤੀ ਨੂੰ ਪਰਮੇਸ਼ਵਰ ਨਾ ਮੰਨਣ ਤੇ ਪੱਥਰਾਂ ਨੂੰ ਭਗਵਾਨ ਕਰਦੀਆਂ। ਸੱਸ ਸਹੁਰੇ ਦੀ ਕਰਨ ਬੇਅਦਬੀ ਤੇ ਸਾਧਾਂ ਦਾ ਗੁਣਗਾਨ ਕਰਦੀਆਂ। ਸੱਸ ਸਹੁਰੇ ਦੀ ਕਰਨ ਬੇਅਦਬੀ ਤੇ ਸਾਧਾਂ ਦਾ ਗੁਣਗਾਨ ਕਰਦੀਆਂ। ਅੱਜ ਕੱਲ੍ਹ ਦੀਆਂ ਨਾਰੀਆਂ ਵੇਖੋ।